Sukhbir Badal, Sukhbir Badal, live live live.
ਇੱਕ ਮਿੰਟ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਜੀ।
ਪਹਿਲਾਂ ਪੰਜਾਬੀ ਕਰਾ ਲਓ, ਬਾਅਦ ਚ ਹਿੰਦੀ ਕਰਨਾ।
ਹੋ ਗਏ, ਰੈਡੀ ਹੋ? ਕੱਲ ਸਿੱਧੂ ਮੂਸੇਵਾਲਾ ਜੀ ਜਿਹੜੇ ਇੱਕ ਇਹੋ ਜਿਹੇ ਇਨਸਾਨ ਸੀ ਜਿਨ੍ਹਾਂ ਨੇ ਪੂਰੇ ਦੇਸ਼ ਵਿੱਚ, ਦੁਨੀਆ ਵਿੱਚ ਆਪਣੀ ਮਿਹਨਤ, ਆਪਣੀ ਕਾਬਲੀਅਤ ਨਾਲ ਨਾਂ ਕਮਾਇਆ, ਨੌਜਵਾਨਾਂ ਦੇ ਇੱਕ ਸਟਾਰ ਸੀ। ਉਹਨਾਂ ਦਾ ਕੱਲ ਬੜੀ ਬੇਰਹਿਮੀ ਨਾਲ ਮਰਡਰ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਨੇ ਕੱਲ ਵੀ ਬੜਾ ਦੁੱਖ ਪ੍ਰਗਟ ਕੀਤਾ, ਅੱਜ ਫਿਰ ਤੋਂ ਮੈਂ ਪਾਰਟੀ ਤਰਫੋਂ ਮੈਂ ਦੁੱਖ ਪ੍ਰਗਟ ਕਰਦਾ। ਅੱਜ ਅਸੀਂ ਗਵਰਨਰ ਸਾਹਿਬ ਨੂੰ ਮਿਲੇ, ਕਿਉਂਕਿ ਮੈਂ ਕਲੀਅਰ ਸ਼ਬਦਾਂ ਨਾਲ ਮੈਂ ਕਹਿਣਾ ਚਾਹਣਾ, ਜੇ ਪੰਜਾਬ ਸਰਕਾਰ ਆ ਗਲਤ ਫੈਸਲੇ ਨਾ ਕਰਦੀ, ਅੱਜ ਸਿੱਧੂ ਮੂਸੇਵਾਲਾ ਜੀ ਆਪਣੇ ਵਿੱਚ ਹੁੰਦੇ। ਆ ਜਿਹੜਾ ਸਿਕਿਉਰਿਟੀ ਦਾ ਥ੍ਰੈਟ ਹੈ, ਜਿਹੜਾ ਸਿਕਿਉਰਿਟੀ ਦਾ ਥ੍ਰੈਟ ਹੈ, ਆ ਇੱਕ ਕਮੇਟੀ ਤੈਅ ਕਰਦੀ ਹੁੰਦੀ ਹੈ, ਚੀਫ ਮਿਨਿਸਟਰ ਨਹੀਂ ਤੈਅ ਕਰਦਾ ਕਿਹਨੂੰ ਕਿੰਨੇ ਸਿਕਿਉਰਿਟੀ ਮਿਲਣੀ ਚਾਹੀਦੀ ਹੈ। ਪੰਜਾਬ ਪੁਲਿਸ ਦੇ ਅੰਦਰ ਇੱਕ ਸਿਕਿਉਰਿਟੀ ਥ੍ਰੈਟ ਪਰਸੈਪਸ਼ਨ ਦੀ ਕਮੇਟੀ ਹੈ। ਪਹਿਲੀ ਵਾਰ ਹੋਇਆ ਕਿ ਮੁੱਖ ਮੰਤਰੀ ਆਪਣੇ ਭਗਵੰਤ ਮਾਨ ਨੇ ਸੂਓ ਮੋਟੋ ਆਰਡਰ ਕਰਤਾ ਕਿ ਇਹਨਾਂ ਇਹਨਾਂ ਲੋਕਾਂ ਦੇ ਸਿਕਿਉਰਿਟੀ ਖਤਮ ਕਰ ਦਿਓ, ਤੇ ਸਭ ਤੋਂ ਮਾੜੀ ਗੱਲ ਕੀਤੀ ਕਿ ਅਖਬਾਰਾਂ ਵਿੱਚ ਨਾਂ ਦਿੱਤੇ ਗਏ ਕਿ ਇਹਨਾਂ ਦੀ ਸਿਕਿਉਰਿਟੀ ਅੱਜ ਇੰਨੀ ਰਹਿ ਗਈ ਹੈ, ਇਹਨਾਂ ਦੀ ਖਤਮ ਕਰ ਦਿੱਤੀ ਹੈ। ਜਿਹੜੀ ਚੀਜ਼ ਇੱਕ ਕੌਨਫੀਡੈਂਸ਼ੀਅਲ ਮੈਟਰ ਹੈ, ਆਮ ਆਦਮੀ ਪਾਰਟੀ ਦੀ ਜੋ ਮੀਡੀਆ ਇੰਚਾਰਜ ਹੈ ਅਰੂਸ਼ੀ, ਉਹਦੇ ਆਉਸ਼ੀ, ਇਹ ਆ ਉਹਨਾਂ ਦਾ ਮੋਬਾਈਲ ਹੈ ਜਿੱਥੋਂ ਉਹਨਾਂ ਨੇ ਸਾਰੇ ਲੋਕਾਂ ਦੇ ਨਾਂ ਤੇ ਕਿਹਨੂੰ ਕਿਹਨੂੰ ਕਿੰਨੀ ਸਿਕਿਉਰਿਟੀ ਹੈ ਘਟਾਈ ਹੈ, ਸਾਰੀ ਡਿਟੇਲ ਪਬਲਿਕ ਕੀਤੀ। ਭਗਵੰਤ ਮਾਨ ਦੇ ਆ ਦੇਖੋ, ਆਪਣਾ ਆਮ ਆਦਮੀ ਪਾਰਟੀ ਦਾ ਪੋਰਟਲ ਹੈ, ਫੇਸਬੁੱਕ ਪੇਜ ਹੈ, ਆਪਣੀ ਫੋਟੋ ਲਾ ਕੇ ਝੂਠੀ ਚੌਧਰ ਲੈਣ ਵਾਸਤੇ ਇਹਨਾਂ ਨੇ ਆ ਦੇਖੋ ਲਿਖਿਆ। ਕੀਤਾ ਕੀ ਹੈ, 3 ਦਿਨ ਪਹਿਲੇ ਅਖਬਾਰਾਂ ਵਿੱਚ ਦਿਆ ਗਿਆ ਕਿ ਸਿੱਧੂ ਮੂਸੇਵਾਲੇ ਜੀ ਦੀ ਸਿਕਿਉਰਿਟੀ ਅਸੀਂ ਖਤਮ ਕਰ ਦਿੱਤੀ ਹੈ।
ਮੈਂ ਕਹਿ ਸਕਦਾ ਸਹੀ ਮਾਇਨੇ ਤੇ ਭਗਵੰਤ ਮਾਨ ਜ਼ਿੰਮੇਵਾਰ ਹੈ, ਇਹਦੇ ਤੇ ਪਰਚਾ ਹੋਣਾ ਚਾਹੀਦਾ। ਡੀਜੀਪੀ ਤੇ ਜਿਹੜੇ ਜਿਹੜੇ ਅਫਸਰਾਂ ਨੇ ਬਗੈਰ ਸਿਕਿਉਰਿਟੀ ਰਿਵਿਊ ਬੋਰਡ ਦੀ ਮੀਟਿੰਗ ਕਰਨ ਦੇ ਬਗੈਰ ਜਿਹੜੇ ਫੈਸਲੇ ਲਿੱਤੇ ਆ, ਉਹ ਅਫਸਰਾਂ ਤੇ ਵੀ ਪਰਚਾ ਹੋਣਾ ਚਾਹੀਦਾ। ਐਡੀ ਮਾੜੀ ਹਾਲਾਤ ਪੰਜਾਬ 'ਚ ਹੋ ਗਈ ਪਿਛਲੇ 2 ਮਹੀਨਿਆਂ ਦੇ ਅੰਦਰ। ਆਰਪੀਜੀ ਦੇ ਨਾਲ ਇੰਟੈਲੀਜੈਂਸ ਹੈੱਡਕੁਆਟਰ ਤੇ ਅਟੈਕ ਹੁੰਦਾ ਹੈ, ਕੋਈ ਪਤਾ ਨਹੀਂ ਲੱਗਦਾ ਕਿੱਥੋਂ ਹੁੰਦਾ। ਐ ਜਿਹਾ ਅਟੈਕ ਮੈਨੂੰ ਲੱਗਦਾ ਜਦੋਂ ਉਹ ਦਿਨ ਸੀ ਜਦੋਂ ਮਿਲਟੈਂਸੀ ਦਾ ਫੇਸ ਸੀ, ਉਦੋਂ ਵੀ ਨਹੀਂ ਆਰਪੀਜੀ ਨਾਲ ਅਟੈਕ ਹੋਏ ਜਿਵੇਂ ਹੁਣ ਹੋਇਆ। ਹਿੰਦੂ ਸਿੱਖ ਰਾਇਟਸ ਹੋ ਗਏ ਇਹ ਸਰਕਾਰ ਦੇ ਦੌਰਾਨ, ਇੰਸਪੈਕਟਰ ਡੀਐਸਪੀਆਂ ਦੇ ਮਰਡਰ ਹੋ ਰਹੇ ਹੈ। ਤੇ ਸਭ ਤੋਂ ਮਾੜੀ ਗੱਲ ਹੈ, ਐ ਜੇ ਆਪਣੇ ਹੀਰੋ, ਆਪਣੇ ਪੰਜਾਬ ਦੇ ਨੌਜਵਾਨ ਹੀਰੋ ਦਾ ਸ਼ਰੇਆਮ ਮਰਡਰ ਕੀਤਾ ਜਾਂਦਾ ਹੈ ਤੇ ਕੀ ਰਿਸਪੌਂਸ ਕੀ ਹੈ ਗਵਰਨਮੈਂਟ ਦਾ? ਐਡਾ ਮਾੜਾ ਰਿਸਪੌਂਸ। ਅਸੀਂ ਸ਼੍ਰੋਮਣੀ ਅਕਾਲੀ ਦਲ ਡਿਮਾਂਡ ਕਰਦੀ ਹੈ ਕਿ ਇਮੀਡੀਏਟਲੀ ਇੱਕ ਸੈਂਟਰਲ ਇੰਡੀਪੈਂਡੈਂਟ ਏਜੰਸੀ ਐਨਆਈਏ ਵਰਗੀ ਨੂੰ ਜ਼ਿੰਮੇਵਾਰੀ ਦਿੱਤੀ ਗਈ, ਕਿਉਂਕਿ ਵੱਡੀ ਖਤਰੇ ਦੀ ਗੱਲ ਹੈ ਜਿਹੜੀ ਵੈਪਨ ਯੂਜ਼ ਕੀਤਾ ਗਿਆ, ਜਿਹੜਾ ਸਾਨੂੰ ਪਤਾ ਲੱਗਿਆ AK-94 latest ਜਿਹੜਾ ਵੈਪਨ ਯੂਜ਼ ਕੀਤਾ ਗਿਆ, ਆਟੋਮੈਟਿਕ ਵੈਪਨ ਯੂਜ਼ ਕੀਤਾ ਗਿਆ। ਇਹ ਜੇ ਵੈਪਨ ਸਾਨੂੰ ਹੁਣ ਪੰਜਾਬ ਸਰਕਾਰ ਤੇ ਕੋਈ ਫੇਥ ਨਹੀਂ ਹੈ, ਪੰਜਾਬ ਦੀ ਜਨਤਾ ਦਾ ਪੰਜਾਬ ਸਰਕਾਰ ਤੇ ਕੋਈ ਫੇਥ ਨਹੀਂ ਹੈ। ਉਹਨਾਂ ਦੇ ਫਾਦਰ ਸਾਹਿਬ ਨੇ ਵੀ ਡਿਮਾਂਡ ਕੀਤੀ ਹੈ ਕਿ ਐਨਆਈਏ ਦੀ ਦਿੱਤੀ ਜਾਏ। ਤੇ ਸਭ ਤੋਂ ਮਾੜੀ ਗੱਲ ਹੈ, ਤੁਸੀਂ ਦੇਖੋ ਜਿਹੜੀ ਲਿਸਟ ਦਿੱਤੀ ਗਈ, ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਦੀ ਵੀ ਸਿਕਿਉਰਿਟੀ ਵਿਡਰਾਅ ਕੀਤੀ ਗਈ। ਸਾਰੇ ਸਿੰਘ ਸਾਹਿਬ ਜਿਹੜੇ ਸਾਰੇ ਸੁਪਰੀਮ ਕੌਮ ਦੀ ਅਥਾਰਟੀ ਹੈ, ਉਹਨਾਂ ਦੀ ਸਿਕਿਉਰਿਟੀ ਵਿਡਰਾਅ ਕੀਤੀ ਗਈ ਤੇ ਨਾਲੇ ਫਿਰ ਪਬਲਿਸਾਈਜ਼ ਕੀਤਾ ਗਿਆ ਝੂਠੀ ਚੌਧਰ ਵਾਸਤੇ। ਭਗਵੰਤ ਮਾਨ ਸਾਹਿਬ, ਤੁਸੀਂ ਕੇਜਰੀਵਾਲ ਨੂੰ 80 ਪੰਜਾਬ ਪੁਲਿਸ ਦੇ ਬੰਦੇ ਦਿੱਤੇ ਆ ਸਿਕਿਉਰਿਟੀ ਦੇ, ਉਹ ਕਿਉਂ ਨਹੀਂ ਵਿਡਰਾਅ ਕਰਦੇ? ਭਗਵੰਤ ਮਾਨ ਸਾਹਿਬ, ਰਾਘਵ ਚੱਢਾ, ਉਹਦਾ ਕੀ ਪੰਜਾਬ ਨਾਲ ਕਨੈਕਸ਼ਨ ਹੈ?
ਪਰਿਵਾਰ ਨੂੰ,
ਉਹਨੂੰ ਅੱਗੇ ਪਿੱਛੇ ਦੋ ਦੋ ਚਾਰ ਚਾਰ ਜਿਪਸੀਆਂ, ਉਹਦੇ ਆਪਣੇ ਭਗਵੰਤ ਮਾਨ ਦੇ ਆਪਣੇ ਪਰਿਵਾਰ ਮਾਤਾ ਜੀ ਤੇ ਭੈਣ ਨੂੰ ਅੱਗੇ ਦੇਖੋ ਕਿੰਨੀ ਪੁਲਿਸ ਨਾਲ ਉਹਨਾਂ ਦੀ ਸਿਕਿਉਰਿਟੀ ਹੈ, ਉਹਨਾਂ ਨੂੰ ਕਿਉਂ ਨਹੀਂ ਵਿਡਰਾਅ ਕੀਤੀ?
ਪਰਿਵਾਰ ਨੂੰ।
ਆਪਣਿਆਂ ਵਾਸਤੇ ਇੱਕ ਨਵਾਂ ਕਾਨੂੰਨ ਹੈ, ਦੂਜਿਆਂ ਵਾਸਤੇ ਹੋਰ ਹੈ। ਅੱਜ ਪੰਜਾਬ 'ਚ ਜਿਹੜੀ ਹਾਲਾਤ ਹੈ, ਸਹੀ ਮਾਇਨੇ ਤੇ ਕਲੈਪਸ ਹੋ ਗਿਆ ਸਾਰਾ ਸਿਸਟਮ। ਪੰਜਾਬ ਸਰਕਾਰ ਚੱਲ ਹੀ ਨਹੀਂ ਰਹੀ ਪੰਜਾਬ 'ਚੋਂ। ਸਾਰੇ ਫੈਸਲੇ ਕਿਹਨੂੰ ਡੀ ਐਸਐਸਪੀ ਲਾਉਣਾ ਹੈ, ਕਿਹਨੂੰ ਡੀਐਸਪੀ ਲਾਉਣਾ, ਕਿਹਨੂੰ ਐਸਪੀ ਲਾਉਣਾ, ਕਿਹਨੂੰ ਇੰਟੈਲੀਜੈਂਸ ਲਾਉਣਾ, ਸਾਰੇ ਫੈਸਲੇ Delhi ਕੇਜਰੀਵਾਲ ਕਰ ਰਿਹਾ ਹੈ। ਜਿਸ ਸੂਬੇ ਵਿੱਚ ਇੰਨਾ ਕਨਫਿਊਜ਼ਨ ਹੋਏ ਕਿ ਪੰਜਾਬ ਪੁਲਿਸ ਨੂੰ ਐਂ ਨਾ ਪਤਾ ਹੋਵੇ ਅਸੀਂ ਮੁੱਖ ਮੰਤਰੀ ਕੋਲੇ ਰਿਪੋਰਟ ਕਰਨਾ ਹੈ ਕਿ ਕੇਜਰੀਵਾਲ ਕੋਲ ਰਿਪੋਰਟ ਕਰਨਾ ਹੈ, ਤੇ ਹਾਲਾਤ ਤਾਂ ਬਣਨੇ ਹੀ ਹੈ। ਇਸ ਕਰਕੇ ਅਸੀਂ ਗਵਰਨਰ ਸਾਹਿਬ ਨੂੰ ਅਪੀਲ ਕਰਕੇ ਆਏ ਕਿ ਇਹਦੀ ਡਾਇਰੈਕਟ ਜਾਂਚ ਕਰਾਈ ਜਾਏ, ਐਨਆਈਏ ਤੋਂ ਜਾਂਚ ਕਰਾਈ ਜਾਏ, ਨਾਲੇ ਪੰਜਾਬ ਸਰਕਾਰ ਨੂੰ ਡਿਸਮਿਸ ਕੀਤਾ ਜਾਏ। ਸਹੀ ਮਾਇਨੇ ਤੇ ਜੇ ਅੱਜ ਪੰਜਾਬ ਨੂੰ ਬਣਾਉਣਾ ਬਚਾਉਣਾ, ਜੇ ਜੀ ਹਾਲਾਤ ਬਣ ਗਈ ਹੈ ਪੰਜਾਬ 'ਚ, ਭਗਵੰਤ ਮਾਨ ਸੀਐਮ ਇੱਕ ਦਿਨ ਵੀ ਰਹਿਣ ਦੇ ਕਾਬਿਲ ਨਹੀਂ ਹੈ, ਇੱਕ ਦਿਨ ਇੱਕ ਘੰਟਾ ਰਹਿਣ ਦੇ ਕਾਬਿਲ ਨਹੀਂ ਹੈ। ਦੇਖੋ, 2 ਮਹੀਨਿਆਂ ਦੇ ਅੰਦਰ ਜਿਹੇ ਜਿਹੇ ਹਾਲਾਤ ਬਣ ਗਏ ਪੰਜਾਬ 'ਚ, ਇਹ ਜਿਹੇ ਹਾਲਾਤ ਬਣ ਰਹੇ ਆ, ਜਿਹੜਾ ਆਪਾਂ ਦੌਰ ਦੇਖਿਆ ਸੀ ਉਹ ਤੋਂ ਉਸ ਤਰਫ ਜਾਣ ਹਾਲਾਤ ਬਣ ਗਏ ਆ। ਇਹਦੇ ਇਸ ਸਰਕਾਰ ਦੀ, ਇਸ ਨਿਕੰਮੀ ਸਰਕਾਰ ਦੀ ਪਾਲਿਸੀਆਂ ਕਰਕੇ, ਝੂਠੀ ਚੌਧਰ ਕਰਕੇ ਆ ਚੀਜ਼ਾਂ ਸਾਰੀ ਹੋ ਰਹੀਆਂ। ਸੋ ਅਸੀਂ ਸਟਰੋਂਗਲੀ ਕੰਡੈਮ ਕਰਦੇ ਹਾਂ ਤੇ ਅਸੀਂ ਡਿਮਾਂਡ ਕਰਦੇ ਹਾਂ ਤੇ ਸੀਐਮ ਨੂੰ ਡਿਸਮਿਸ ਕੀਤਾ ਜਾਏ ਤੇ ਇਨਕੁਆਇਰੀ ਐਨਆਈਏ ਨੂੰ ਦਿੱਤੀ ਜਾਏ।
सर, जो तर्क दिया जा रहा है कि जो दो कमांडो वापस लिए गए थे, दो थे उनके पास, वो खुद साथ लेके नहीं गए बुलेट प्रूफ गाड़ी, ये तर्क, इस तर्क।
ये एक मिनट, ये आप अखबारों में दे रहे हो कि इनकी कोई सिक्योरिटी नहीं है, क्या मतलब है? जो दुश्मन है उनको मालूम चल गया कि अगर 10-15 आदमी थे, अब तो कोई नहीं है या एक है, उनका इतना बड़ा हौसला बन गया। अगर और भी जैसी हालात बनी है, आज भी मालूम चला है कि जलंधर में एक इंस्पेक्टर की, एएसआई की कत्ल किया गया है। अगर पुलिस का ही कत्ल हो रहा है, ऐ जी महान शख्सियतों का कत्ल हो रहा है, मर्डर डे लाइट हो रहा है, ਦਲੇਰੀ ਨਾਲ ਹੋ ਰਿਹਾ ਹੈ, ਮਤਲਬ ਕੀ ਹੈ ਕਿ ਜਿਹੜੇ ਲੋਕ ਹੈ, ਜਿਹੜੇ ਗਲਤ ਅਨਸਰ ਹੈ, ਉਹਨਾਂ ਨੂੰ ਪੰਜਾਬ ਪੁਲਿਸ ਦਾ ਕੋਈ ਡਰ ਹੀ ਨਹੀਂ ਹੈ।
बादल साहब, बादल साहब, बादल साहब।
ਬਾਦਲ ਸਾਹਿਬ, ਕੱਲ
इंक्वायरी होगी और एनआईए भी, सीबीआई भी जांच।
ਇਹਦੀ ਸਿਟਿੰਗ ਜਾਂਚੋਂ ਇਨਕੁਆਰੀ ਹੋਣੀ ਚਾਹੀਦੀ ਹੈ ਕਿ ਸਿਕਿਉਰਿਟੀ ਨਹੀਂ, ਸਿਕਿਉਰਿਟੀ ਵਿਡਰਾਅ ਕਰਨ ਤੋਂ ਪਹਿਲੇ ਕੀ ਸਿਕਿਉਰਿਟੀ ਰਿਵਿਊ ਬੋਰਡ ਬੈਠਾ ਸੀ ਕਿ ਨਹੀਂ?
ਇਹ ਵੀ ਹੋਣੀ ਚਾਹੀਦੀ।
ਹੋਣੀ ਚਾਹੀਦੀ ਹੈ। ਜਿਹਦੇ ਕਿਤੇ ਸਿਕਿਉਰਿਟੀ ਵਿਡਰਾਅ ਕੀਤੀ, ਕਿਹਦੇ ਹੁਕਮ ਤੇ ਕੀਤੀ, ਇਹਦੀ ਵੀ ਇਨਕੁਆਰੀ ਹੋਣੀ ਚਾਹੀਦੀ ਹੈ, ਕਿਉਂਕਿ ਇਸ ਆ ਮਰਡਰ ਵਿੱਚ ਜਿਹੜੀ ਬਗੈਰ ਸਿਕਿਉਰਿਟੀ ਰਿਵਿਊ ਬੋਰਡ ਤੋਂ ਬਗੈਰ ਫੈਸਲਾ ਜਿਹੜਾ ਹੋਇਆ ਹੈ, ਜਿਹੜੇ ਜਿਹੜੇ ਅਫਸਰਾਂ ਨੇ ਕੀਤਾ ਤੇ ਜਦੋਂ ਅਫਸਰਾਂ ਨੂੰ ਹੁਕਮ ਦਿੱਤੇ ਗਏ ਆ, they are responsible for this murder.
ਲੀਕ।
Badal ਸਾਹਿਬ, ਕੱਲ ਤੁਸੀਂ ਪੀਸੀ ਸੁਣੀ ਹੋਣੀ ਹੈ, ਪੀਸੀ ਡੀਜੀਪੀ ਦੀ ਸੀਗੀ। ਉਸ ਪੀਸੀ ਦੇ ਵਿੱਚ ਤੁਹਾਨੂੰ ਡੀਜੀਪੀ ਦਾ ਰਵੱਈਆ ਕੀ ਨਜ਼ਰ ਆ ਰਿਹਾ ਸੀਗਾ? ਪਹਿਲਾਂ ਤਾਂ ਸਮਾਈਲ ਕਰ ਰਹੇ ਸੀਗੇ, ਉਸ ਤੋਂ ਬਾਅਦ ਕਿਸੇ ਸਵਾਲ ਦਾ ਜਵਾਬ ਨਹੀਂ ਦਿੱਤਾ।
ਸੀ ਡੀਜੀਪੀ ਦਾ ਮਾਹੌਲ ਇਹ ਜਿਹਾ ਸੀ, ਦੱਸ ਰਿਹਾ ਸੀ ਕਿ ਮੇਰੇ ਪੱਲੇ ਕੁਝ ਨਹੀਂ ਹੈ। ਡੀਜੀਪੀ ਦਾ ਕਹਿਣ ਦਾ ਮਤਲਬ ਕੀ ਸੀ? ਇੱਕ ਹੋਰ ਮੈਂ ਗੱਲ ਕਹਿਣਾ ਚਾਹਣਾ,
ਇਰਰਿਸਪੌਂਸਿਬਲ।
ਇਰਰਿਸਪੌਂਸਿਬਲ ਸਟੇਟਮੈਂਟ ਡੀਜੀਪੀ ਦੀ ਵੱਡੀ ਗੱਲ ਹੈ। ਡੀਜੀਪੀ ਨੂੰ 9 ਵਜੇ ਕਿਹਾ ਗਿਆ ਪ੍ਰੈਸ ਕਾਨਫਰੰਸ ਕਰ। ਰਾਘਵ ਚੱਡੇ ਦਾ ਤੁਸੀਂ ਟਵੀਟ ਦੇਖ ਲਓ ਆਪਣੇ ਫੇਸਬੁੱਕ ਤੇ, ਅੱਧਾ ਘੰਟਾ ਪਹਿਲੇ ਜੋ ਡੀਜੀਪੀ ਨੇ ਕਿਹਾ ਉਹ ਰਾਘਵ ਚੱਡੇ ਨੇ ਪਹਿਲੇ ਹੀ ਦੱਸਤਾ ਸੀ। ਸੋ ਕੀ ਰਾਘਵ ਚੱਡਾ ਡੀਜੀਪੀ ਹੈ? ਕੀ ਰਾਘਵ ਚੱਡਾ ਸੀਐਮ ਹੈ?
ਮੈਂ ਪੰਜਾਬ ਦੀ ਜਨਤਾ ਸਾਹਮਣੇ ਰੱਖਣਾ ਚਾਹਣਾ।
ਸਰ, ਇੱਕ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਸਰ, ਇੱਕ
होम डिपार्टमेंट आपके पास भी रहा है और इस वक्त भगवंत मान के पास होम डिपार्टमेंट है। क्या मानते हैं, इसके लिए पूरी तरीके से जिम्मेदार क्या भगवंत मान साहब है?
इस केस में सीएम हिमसेल्फ रिस्पॉन्सिबल है, क्योंकि सीएम ने आप ट्वीट करके उन्होंने अपने फेसबुक में सीक्रेट डॉक्यूमेंट लीक किए हैं। ये एक ओथ ऑफ ਜਿਹੜੀ होती है सीक्रेसी, उसका वायलेशन सीएम ने किया है and I think he needs to be dismissed.
Sir, ਤੁਸੀਂ ਗੱਲ ਕਰੋ।